P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਮਹੱਤਵਪੂਰਨ ਹੈ, ਕਿਉਂਕਿ ਤੁਸੀਂ ਸਾਰੇ ਮੈਸੇਜ ਕੋਲ ਇੱਕ ਚੀਜ਼ ਪੁੱਛਣ ਲਈ ਜ਼ਰੂਰ ਕਰਦੇ ਹੋ ਕਿ ਪੀ ਐੱਸ ਟੈੱਟ ਦਾ ਨੋਟੀਫਿਕੇਸ਼ਨ ਕਦੋਂ ਆਊਗਾ, ਪੇਪਰ ਕਦੋਂ ਹੋਊਗਾ। ਮੈਂ ਵੈਸੇ ਤਾਂ ਬਹੁਤ ਵੀਡੀਓ ਪਾਤੀਆਂ, ਬਹੁਤ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਤੀਆਂ, ਪਰ ਤੁਹਾਨੂੰ ਹਜੇ ਵੀ ਕੋਈ ਨਾ ਕੋਈ ਡਾਊਟ ਹੈ। ਮੈਂ ਇਸ ਤੋਂ ਬਾਅਦ ਮੈਨੂੰ ਕੋਈ ਸਵਾਲ ਇਹ ਸਵਾਲ ਨਾ ਕਰੇ ਕਿ ਪੀ ਐੱਸ ਟੈੱਟ ਕਦੋਂ ਆਊਗਾ, ਪੇਪਰ ਕਦੋਂ ਹੋਊਗਾ, ਕਿਉਂਕਿ ਅਸੀਂ ਬਹੁਤ ਸਮੇਂ ਤੋਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਰਹੇ ਸੀ ਕਿ ਪੀ ਐੱਸ ਟੈੱਟ ਦਾ ਪੇਪਰ ਤਾਂ ਹੀ ਹੋਣਾ ਜੇ ਤੁਸੀਂ ਯੂਨੀਅਨ ਦਾ ਸਾਥ ਦਿਓਗੇ, ਹੈ ਨਾ। ਤੁਹਾਨੂੰ ਲੱਗਦਾ ਸੀ ਮਜ਼ਾਕ, ਤੇ ਮਜ਼ਾਕ ਤੁਹਾਡਾ ਬਣਨ ਜਾ ਰਿਹਾ ਹੈ। ਕਿਵੇਂ ਬਣਨ ਜਾ ਰਿਹਾ ਹੈ? ਕਿ ਜਿਹੜੀ ਇਕੱਤੀ ਤਰੀਕ ਦੀ ਮੀਟਿੰਗ ਆਪਣੀ ਹੋਈ ਸੀ, ਉਸ ਤੋਂ ਇੱਕ ਦਿਨ ਪਹਿਲਾਂ ਤੀਹ ਤਰੀਕ ਦੀ ਮੀਟਿੰਗ ਮਾਸਟਰ ਕੈਡਰ ਯੂਨੀਅਨ ਦੀ ਹੋਈ ਸੀ। ਤੇ ਥੋੜ੍ਹੇ ਜਿਹਾ ਮੈਂ ਪਿਛਲੀ ਮੀਟਿੰਗ ਦਾ ਜੋ ਮੇਰੇ ਕੋਲ ਅਪਡੇਟ ਆਈ ਹੈ, ਮੈਂ ਤੁਹਾਨੂੰ ਉਹ ਦੱਸ ਰਿਹਾ। ਉਸ ਮੀਟਿੰਗ ਦੇ ਵਿੱਚ ਡਿਪਾਰਟਮੈਂਟ ਨੇ ਔਰ ਸਰਕਾਰ ਨੇ ਯੂਨੀਅਨ ਨੂੰ ਪ੍ਰੋਮਿਸ ਕੀਤਾ ਸੀਗਾ ਕਿ ਪੰਦਰਾਂ ਨਵੰਬਰ ਤੋਂ ਮਾਸਟਰ ਕੈਡਰ ਦਾ ਪ੍ਰੋਸੈਸ ਸਟਾਰਟ ਹੋ ਜਾਏਗਾ, ਭਰਤੀ ਨਿਕਲਣ ਦਾ, ਨੋਟੀਫਿਕੇਸ਼ਨ ਦਾ, ਹੈ ਨਾ। ਔਰ ਚਲੋ ਲੇਟ ਹੋ ਗਿਆ, ਹਜੇ ਤੱਕ ਨਹੀਂ ਪ੍ਰੋਸੈਸ ਸਟਾਰਟ ਕੀਤਾ। ਉਹਨਾਂ ਦੀ ਦੁਬਾਰਾ ਮੀਟਿੰਗ ਜਿਹੜੀ ਹੈ ਉਹ ਨਵੰਬਰ ਦੇ ਮਹੀਨੇ ਹੋਊਗੀ, ਠੀਕ ਹੈ। ਨਵੰਬਰ ਦੇ ਵਿੱਚ ਇਸ ਇਸ ਨਵੰਬਰ ਦੇ ਵਿੱਚ ਜਿਵੇਂ ਹੁਣ ਆਪਾਂ ਨੂੰ ਸ਼ਡਿਊਲ ਮਿਲਿਆ, ਉਹਨਾਂ ਨੂੰ ਵੀ ਕੋਈ ਨਾ ਕੋਈ ਸ਼ਡਿਊਲ ਮੀਟਿੰਗ ਦਾ ਮਿਲਿਆ ਹੋਏਗਾ। ਹੁਣ ਗੱਲ ਇਹ ਹੈ ਕਿ ਸਾਰੇ ਸਿਰਫ ਇਹ ਪੁੱਛਦੇ ਆ ਕਿ ਪੀ ਐੱਸ ਟੈੱਟ ਦਾ ਕੀ ਅਪਡੇਟ ਹੈ, ਅਸੀਂ ਤਿਆਰੀ ਕਰਨੀ ਹੈ, ਹੈ ਨਾ, ਸਾਨੂੰ ਦੱਸੋ ਪੀ ਐੱਸ ਟੈੱਟ ਪੇਪਰ ਹੋਣਾ। ਤਾਂ ਬਾਈ ਮੈਂ ਤਾਂ ਸਟਾਰਟਿੰਗ 'ਚ ਇੱਕੋ ਗੱਲ ਕਹੀ ਸੀ, ਪੀ ਐੱਸ ਟੈੱਟ ਨਹੀਂ ਹੋਣਾ। ਹੁਣ ਤੁਸੀਂ ਕਹੋਗੇ ਹੋਣਾ ਹੀ ਨਹੀਂ, ਹੋਵੇਗਾ ਤਾਂ ਜੇ ਤੁਸੀਂ ਸਾਥ ਦਿਓਗੇ, ਹੈ ਨਾ। ਮਾਰਚ ਦੇ ਮਹੀਨੇ ਦੇ ਵਿੱਚ ਪੀ ਐੱਸ ਟੈੱਟ ਦਾ ਪੇਪਰ ਲੈਣ ਵਾਸਤੇ ਅੱਜ ਤੋਂ ਟੀਮ ਵਰਕ ਕਰਨਾ ਪਊਗਾ, ਟੀਮ ਬਣਾਉਣੀ ਪਏਗੀ, ਹੈ ਨਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਹੁਣ ਇਹਦੇ ਵਿੱਚ ਕੱਲ੍ਹ ਇੱਕ ਮੈਂ ਦੋ ਤਿੰਨ ਦਿਨ ਪਹਿਲਾਂ ਦੇਖਿਆ ਗਰੁੱਪ ਦੇ ਵਿੱਚ ਚੱਲ ਰਿਹਾ ਸੀ, ਬੜੀਆਂ ਸਲਾਹਾਂ ਚੱਲ ਰਹੀਆਂ ਸੀ ਕਿ ਪੀ ਐੱਸ ਟੈੱਟ ਪੇਪਰ ਨਹੀਂ ਹੁੰਦਾ, ਯੂਨੀਅਨ ਐਫਰਟ ਨਹੀਂ ਕਰ ਰਹੀ। ਬਈ ਯੂਨੀਅਨ ਹੋਰ ਕੀ ਕਰੇ? ਯੂਨੀਅਨ ਧਰਨਾ ਅਨਾਉਂਸ ਕਰਦੀ ਹੈ, ਠੀਕ ਹੈ, ਬੱਚੇ ਆਉਂਦੇ ਨਹੀਂ, ਬੱਚੇ ਚਾਲੀ ਪੰਜਾਹ ਬੱਚੇ ਤਿਆਰ ਹੁੰਦੇ ਨੇ ਤਾਂ ਸਾਨੂੰ ਧਰਨਾ ਕੈਂਸਲ ਕਰਨਾ ਪੈਂਦਾ। ਜੇ ਸਟਰੈਂਥ ਦੇ ਵਿੱਚ ਧਰਨਾ ਨਹੀਂ ਲੱਗਦਾ ਤਾਂ ਧਰਨਾ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਅਸੀਂ ਮੀਟਿੰਗ ਲੈਂਦੇ ਹਾਂ, ਜਦੋਂ ਮੀਟਿੰਗ ਮਿਲਦੀ ਹੈ ਪਹਿਲਾਂ ਪਹਿਲਾਂ ਮੀਟਿੰਗ 'ਤੇ ਜਾਣ ਲਈ ਬੜੇ ਤਿਆਰ ਹੁੰਦੇ ਨੇ, ਤਾਂ ਜਦੋਂ ਮੀਟਿੰਗ ਮਿਲ ਜਾਂਦੀ ਹੈ ਉਦੋਂ ਮੀਟਿੰਗ 'ਤੇ ਜਾਣ ਲਈ ਵੀ ਕੋਈ ਟੀਮ ਨਹੀਂ ਹੁੰਦੀ।
ਤਾਂ ਜੇ ਇਹ ਚੀਜ਼ ਚੱਲਦੀ ਰਹੀ, ਮੈਂ ਲਾਸਟ ਮੀਟਿੰਗ ਦਾ ਮੈਂ ਤੁਹਾਨੂੰ ਕਹਿ ਰਿਹਾ, ਮੈਂ ਲਾਸਟ ਮੀਟਿੰਗ ਕਰਾਂਗਾ। ਇਸ ਤੋਂ ਬਾਅਦ ਨਾ ਕੋਈ ਮੀਟਿੰਗ, ਨਾ ਕੋਈ ਅਪਡੇਟ ਤੇ ਨਾ ਹੀ ਮੇਰੇ ਨੰਬਰ ਦੇ ਉੱਪਰ ਕੋਈ ਮੈਸੇਜ ਫੋਨ ਕਰਕੇ ਪੁੱਛੇ ਕਿ ਪੀ ਐੱਸ ਟੈੱਟ ਦਾ ਪੇਪਰ ਕਦੋਂ ਆਉਣਾ, ਕਿਉਂਕਿ ਅਸੀਂ ਬਹੁਤ ਥੱਕ ਚੁੱਕੇ ਹਾਂ। ਮੈਂ ਤੁਹਾਨੂੰ ਬੜਾ ਕਹਿ ਲਿਆ, ਤੁਹਾਡੇ ਤੁਹਾਡੇ ਮਨ ਦੇ ਵਿੱਚ ਉਹ ਚੀਜ਼ਾਂ ਨਹੀਂ ਆ ਰਹੀਆਂ ਜਿਹੜੀ ਚੀਜ਼ਾਂ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ, ਠੀਕ ਹੈ। ਤਾਂ ਅਸੀਂ ਵੀ ਇੰਨੇ ਵਿਹਲੇ ਨਹੀਂ ਹੈਗੇ ਕਿ ਤੁਹਾਡੇ ਲਈ ਹਰ ਇੱਕ ਚੀਜ਼ ਨੂੰ ਦਸੀਏ। ਮੈਂ ਸਪਸ਼ਟ ਕਹਿ ਰਿਹਾ, ਮੈਂ ਇਸ ਤੋਂ ਬਾਅਦ ਮਾਸਟਰ ਕੈਡਰ ਯੂਨੀਅਨ ਦੀ ਸਪੋਰਟ ਕਰਾਂਗਾ, E T T TET pass union ਦੀ ਸਪੋਰਟ ਕਰਾਂਗਾ, ਕਿਉਂਕਿ ਉਹ ਸਾਡੀ ਟੀਮ ਵਰਕ ਹੈ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਹਿਲਾਂ ਦਾ ਇਤਿਹਾਸ ਦੱਸਦਾ ਪੀ ਐੱਸ ਟੈੱਟ ਯੂਨੀਅਨ ਦੋ ਹਜ਼ਾਰ ਚੌਵੀ ਦਾ ਜਿਹੜੀ ਟੀਮ ਸੀ। ਹੁਣ ਵਿੱਚੋਂ ਕੱਲ੍ਹ ਇੱਕ ਇਹ ਕਹਿ ਰਹੇ ਸੀ ਕਿ ਅਸੀਂ ਜਾਂਦੇ ਸੀ, ਅਸੀਂ ਧਰਨਾ ਲਾਉਂਦੇ ਸੀ, ਬਈ ਉਦੋਂ ਟੀਮ ਸੀ, ਠੀਕ ਹੈ। ਥੋੜ੍ਹਾ ਇੱਕ ਚੀਜ਼ ਸੋਚਿਆ ਕਰੋ, ਤੁਸੀਂ ਉਦੋਂ ਇਕੱਲੇ ਨਹੀਂ ਸੀ। ਜਿਹੜੀ ਚੀਜ਼ਾਂ ਨੋਟੀਫਿਕੇਸ਼ਨ ਆਏ ਉਦੋਂ ਮੈਂ ਵੀ ਉਸ ਟੀਮ ਦੇ ਵਿੱਚ ਮੌਜੂਦ ਸੀ। ਤੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਜਿਹੜੇ ਝੰਡੇ ਗੱਡੇ ਹੋਏ ਨੇ, ਉਹ ਝੰਡੇ ਵੇਖ ਲਈਦੇ ਹੁੰਦੇ ਨੇ ਕਿ ਕਿਹਨਾਂ ਦੇ ਦਮ 'ਤੇ ਗੱਡੇ ਸੀ। ਇਕੱਲੇ ਇੱਕ ਬੰਦਾ, ਮੈਂ ਕਫ ਮੈਂ ਅੱਜ ਵੀ ਇਕੱਲਾ ਵੀ ਕਹਿ ਦਿੰਦਾ ਕਿ ਇਕੱਲਾ ਜਦੋਂ ਮੈਂ ਨੋਟੀਫਿਕੇਸ਼ਨ ਲੈ ਆਉਂਗਾ, ਬਿਲਕੁਲ ਨਹੀਂ ਹੋ ਸਕਦਾ। ਨੋਟੀਫਿਕੇਸ਼ਨ ਉਦੋਂ ਆਇਆ ਸੀ ਤਾਂ ਸਾਰਿਆਂ ਦੇ ਟੀਮ ਦੇ ਨਾਲ ਆਇਆ ਸੀ। ਸੱਤ ਅੱਠ ਮੈਂਬਰੀ ਕਮੇਟੀ ਸੀ ਜਿਹੜੀ, ਉਹ ਟੀਮ ਦੇ ਵਿੱਚ ਚੱਲਦੀ ਸੀ ਔਰ ਟੀਮ ਦੇ ਵਿੱਚ ਹਰ ਇੱਕ ਬੰਦੇ ਦਾ ਸਹਿਯੋਗ ਹੁੰਦਾ ਸੀ। ਅੱਜ ਤਾਂ ਜਦੋਂ ਮੀਟਿੰਗ ਮਿਲ ਜਾਂਦੀ, ਕੋਈ ਮੀਟਿੰਗ ਦੇ ਉੱਪਰ ਜਾਣ ਲਈ ਤਿਆਰ ਨਹੀਂ, ਕੋਈ ਧਰਨੇ ਦੇ ਉੱਪਰ ਜਾਣ ਲਈ ਤਿਆਰ ਨਹੀਂ, ਜਿਹੜੇ ਯੂਨੀਅਨ ਦੇ ਨੁਮਾਇੰਦੇ ਬਣੇ ਹੋਏ ਨੇ। ਉਦੋਂ ਸਾਰਾ ਕੁਝ ਟੀਮ ਵਰਕ ਦੇ ਵਿੱਚ ਸੀਗਾ। ਬਹੁਤੇ ਸਾਥੀ ਦਿਨ ਰਾਤ ਇੱਕ ਕਰਕੇ ਜਿਹੜੇ ਆ ਪੇਪਰ ਆਇਆ ਸੀ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦਾ। ਤਾਂ ਥੋੜ੍ਹਾ ਜਿਹਾ ਦੇਖ ਲਿਆ ਕਰੋ ਇਸ ਚੀਜ਼ ਤੋਂ ਬੋਲਣ ਤੋਂ ਪਹਿਲਾਂ ਕਿ ਆਪਾਂ ਬੋਲ ਰਹੇ ਹਾਂ, ਕੀ ਉਸ ਬੰਦੇ ਦਾ ਉਸ ਸਮੇਂ ਸਹਿਯੋਗ ਸੀਗਾ ਜਿਹਦੇ ਖਿਲਾਫ ਅਸੀਂ ਬੋਲ ਰਹੇ ਹਾਂ। ਅਪਡੇਟ ਦਾ ਮੈਂ ਕਿੰਨੀਆਂ ਵੀਡੀਓ ਤੁਸੀਂ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਮੈਂ ਹਰ ਇੱਕ ਵੀਡੀਓ ਦੇ ਵਿੱਚ ਮੈਂ ਸਪਸ਼ਟ ਕਿਹਾ, ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਮੈਂ। ਇਹ ਮੀਟਿੰਗ ਦਾ ਲੈਟਰ ਆਇਆ, ਤੁਸੀਂ ਇਸ ਨੂੰ ਥੋੜ੍ਹਾ ਜਿਹਾ ਪੜ੍ਹ ਲਓ। ਤੇ ਅਠਾਈ ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਦਾ ਏਜੰਡਾ ਫਿਰ ਅੱਜ ਇੱਕ ਵਾਰ ਤੋਂ ਫਿਰ ਹੈ ਨੋਟੀਫਿਕੇਸ਼ਨ ਦੇ ਰਿਲੇਟਡ, ਠੀਕ ਹੈ। ਲਾਸਟ ਮੀਟਿੰਗ ਹੈ ਜਿਹੜੀ ਕਿ ਅਸੀਂ ਧਰਨਾ ਅਨਾਉਂਸ ਕਰਨ ਤੋਂ ਬਾਅਦ ਸਾਨੂੰ ਮਿਲੀ, ਠੀਕ ਹੈ। ਔਰ ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਕੀ ਕਿਹਾ? ਉਪਰੋਕਤ ਵਿਸ਼ੇ ਸੰਬੰਧੀ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਪ ਜੀ ਦੀਆਂ ਮੰਗਾਂ ਸੰਬੰਧੀ ਮਾਣਯੋਗ ਵਿੱਤ ਮੰਤਰੀ ਪੰਜਾਬ ਦੀ ਪ੍ਰਧਾਨਗੀ ਹੇਠ ਕੈਬਨਿਟ ਕੈਬਨਿਟ ਸਬ ਕਮੇਟੀ ਅਠਾਈ ਨਵੰਬਰ ਨੂੰ ਜਿਹੜੀ ਹੈ ਦੁਪਹਿਰ ਤਿੰਨ ਵਜੇ ਪੰਜਾਬ ਭਵਨ ਸੈਕਟਰ ਇੱਕ ਦੇ ਵਿੱਚ ਚੰਡੀਗੜ੍ਹ ਹੋਣਾ ਨਿਸ਼ਚਿਤ ਕੀਤੀ ਗਈ ਹੈ। ਇਸ ਲਈ ਮੀਟਿੰਗ ਦੇ ਤਿੰਨ ਚਾਰ ਸਾਥੀ ਸਮੇਤ ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਹੁਣ ਮੈਂ ਚਾਰ ਪੰਜ ਪਰਸਨਸ ਨੂੰ ਪੁੱਛ ਲਿਆ, ਕੋਈ ਮੀਟਿੰਗ ਤੇ ਜਾਣ ਲਈ ਤਿਆਰ ਹੀ ਨਹੀਂ ਹੈਗਾ, ਠੀਕ ਹੈ। ਨਾ ਕੋਈ ਫੰਡ ਕਰਦਾ, ਠੀਕ ਹੈ, ਨਾ ਕੋਈ ਧਰਨੇ ਦੇ ਉੱਪਰ ਆਉਂਦਾ, ਨਾ ਕੋਈ ਮੀਟਿੰਗ ਦੇ ਵਿੱਚ ਜਾਣ ਲਈ ਨਾਲ ਤਿਆਰ। ਤਾਂ ਫਿਰ ਅਸੀਂ ਇਕੱਲੇ ਕੀ ਕਰੀਏ, ਦੱਸੋ? ਇਹ ਲੈਟਰ ਪਹਿਲਾਂ ਆਈ ਸੀ, ਇਸ ਤੋਂ ਬਾਅਦ ਹੁਣ ਦੁਬਾਰਾ ਲੈਟਰ, ਮੀਟਿੰਗ ਦਾ ਸ਼ਡਿਊਲ ਚੇਂਜ ਕੀਤਾ ਗਿਆ, ਲੋਕੇਸ਼ਨ ਚੇਂਜ ਕੀਤੀ ਗਈ ਹੈ। ਉਹ ਚੀਜ਼ ਦੇਖੋ, ਜਿਹੜੀ ਚੀਜ਼ E T T TET pass union.
ਠੀਕ ਹੈ, E T T TET pass union ਔਰ ਪੀ ਐੱਸ ਟੈੱਟ ਯੂਨੀਅਨ ਔਰ ਗ੍ਰਾਮ ਪੰਚਾਇਤ ਜਲ ਸਪਲਾਈ ਪੰਪ ਆਪਰੇਟਰ ਐਸੋਸੀਏਸ਼ਨ ਪੰਜਾਬ, ਜਿਹੜੀ ਮੀਟਿੰਗ, ਉਹਨਾਂ ਦੀ ਮੀਟਿੰਗਾਂ ਹੋਣ ਜਾ ਰਹੀਆਂ ਨੇ ਸਾਰੀਆਂ ਆਪਣੀ ਆਪਣੀ ਯੂਨੀਅਨ। ਸੈਕਿੰਡ ਨੰਬਰ ਤੇ ਆਪਣੇ ਕੋਲ ਗਿਆਰਾਂ ਵਜੇ ਦਾ ਸਮਾਂ ਹੈ, ਸਾਢੇ ਦਸ ਵਜੇ E T T TET pass union ਨੂੰ ਬੁਲਾਇਆ ਗਿਆ। ਸਿੱਖਿਆ ਵਿਭਾਗ ਨਾਲ ਸੰਬੰਧਿਤ ਵਿਭਾਗ ਨੇ, ਠੀਕ ਹੈ, ਡਾਇਰੈਕਟਰ ਸਾਹਿਬ ਆ ਕੇ ਬੈਠਣਗੇ ਔਰ ਇਸ ਯੂਨੀਅਨ ਦੀ ਜਿਹੜੀ ਹੈ ਮੀਟਿੰਗ ਉਹ ਗਿਆਰਾਂ ਵੀਹ ਤੇ ਸਟਾਰਟ ਹੋਊਗੀ। ਠੀਕ ਹੈ, ਇਸ ਜਿਹੜੀ ਚੀਜ਼ਾਂ ਹਨ ਥੋੜ੍ਹਾ ਜਿਹਾ ਨੋਟ ਕਰ ਲਿਆ ਜਾਵੇ ਕਿ ਜਿਹੜੀ ਚੀਜ਼ਾਂ ਅਸੀਂ ਤੁਹਾਨੂੰ ਕਹਿ ਰਹੇ ਹਾਂ ਉਹ ਚੀਜ਼ਾਂ ਨੂੰ ਜਿਹੜਾ ਹੈ ਗੌਰ ਨਾਲ ਸੁਣਿਆ ਕਰੋ। ਇਸ ਦੇ ਵਿੱਚ ਤੁਸੀਂ ਹੁਣ ਮੰਗ ਪੱਤਰ ਵੀ ਨੀਚੇ ਮੈਂਸ਼ਨ ਕੀਤੇ ਗਏ ਨੇ, ਉਹ ਮੈਂ ਤੁਹਾਨੂੰ ਦਿਖਾਉਣਾ ਨਹੀਂ ਚਾਹੂੰਗਾ ਕਿਉਂਕਿ ਯੂਨੀਅਨ ਦੀਆਂ ਮੰਗਾਂ ਨੇ, ਯੂਨੀਅਨ ਦੀਆਂ ਨੁਮਾਇੰਦੇ ਦੇ ਜੋ ਵੀ ਉਹਨਾਂ ਨੇ ਮੰਗ ਪੱਤਰ ਤਿਆਰ ਕੀਤੇ ਨੇ ਉਹ ਵਿੱਚ ਮੈਂਸ਼ਨ ਕੀਤੇ ਹੋਏ ਨੇ। ਮੈਂ ਆਪਣੇ ਪਹਿਲਾਂ ਤੇ ਮੈਂ ਤੁਹਾਨੂੰ ਆਪਣਾ ਮੰਗ ਪੱਤਰ ਦਿਖਾਉਣਾ ਚਾਹੂੰਗਾ, ਇਹਦੇ ਵਿੱਚ ਮੈਂ ਹੋਰ ਮੰਗਾਂ ਵੀ ਸ਼ਾਮਲ ਕਰਾਂਗਾ, ਪਰ ਗੱਲ ਇਹ ਹੈ ਕਿ ਸਾਰਿਆਂ ਦਾ ਸਾਥ ਜ਼ਰੂਰੀ ਹੈ। ਮੇਨ ਗੱਲ ਉਹੀ ਹੈ ਜਿਹੜੀ ਅਸੀਂ ਤੁਹਾਨੂੰ ਪਹਿਲਾਂ ਬਹੁਤ ਵਾਰ ਕਹਿ ਚੁੱਕੇ ਹਾਂ, ਕੈਲੰਡਰ ਜਾਰੀ ਕਰੋ, ਨੋਟੀਫਿਕੇਸ਼ਨ ਜਾਰੀ ਕਰੋ। ਈ ਟੀ ਟੀ ਅਤੇ ਬੀਐਡ ਦੀਆਂ ਪੋਸਟਾਂ ਤੋਂ ਪਹਿਲਾਂ ਮੈਂ ਜਿਹੜੀ ਗੱਲ ਕਹੀ ਸੀ ਪੇਪਰ ਲਿਆ ਜਾਵੇ, ਪਰ ਹੁਣ ਮੈਨੂੰ ਲੱਗਦਾ ਇਹ ਲਾਈਨ ਮੈਨੂੰ ਕੱਟਣੀ ਪਊਗੀ ਕਿਉਂਕਿ ਜਿਹੜੇ ਬੱਚੇ ਪੀ ਐੱਸ ਟੈੱਟ ਕੁਆਲੀਫਾਈਡ ਨਹੀਂ ਹੈਗੇ ਉਹ ਖੁਦ ਨਹੀਂ ਚਾਹੁੰਦੇ ਕਿ ਪੀ ਐੱਸ ਟੈੱਟ ਦਾ ਪੇਪਰ ਉਹਨਾਂ ਦੀ ਪੋਸਟ ਤੋਂ ਪਹਿਲਾਂ ਹੋਵੇ। ਠੀਕ ਹੈ, ਹੁਣ ਤੁਹਾਨੂੰ ਮੈਂ ਦੱਸਾਂ, ਅੱਜ ਤੁਸੀਂ ਇਹ ਚੀਜ਼ ਨੂੰ ਗੌਰ ਨਹੀਂ ਕਰ ਰਹੇ, ਵਾਹਿਗੁਰੂ ਮਿਹਰ ਕਰੇ, ਮੈਂ ਕਹਿੰਦਾ ਜਿਹੜੇ ਮਾਸਟਰ ਕੈਡਰ ਵਾਲੇ ਹੋ ਤੁਹਾਡੀ ਤੁਹਾਡੀ ਤਾਂ ਅੱਖਾਂ ਖੁੱਲ੍ਹ ਜਾਣਗੀਆਂ ਜਦੋਂ ਨੋਟੀਫਿਕੇਸ਼ਨ ਆ ਗਿਆ ਮਾਸਟਰ ਕੈਡਰ ਦਾ। ਤੁਸੀਂ ਭੱਜੋਗੇ ਐਂ ਜਿਵੇਂ ਨਾ ਬੰਦਾ ਭੱਜਦਾ ਨਾ ਜਦੋਂ ਜਦੋਂ ਹੱਥਾਂ ਪੈਰਾਂ ਦੀ ਪੈਂਦੀ ਹੈ, ਉਹ ਚੀਜ਼ ਤੁਸੀਂ ਉਵੇਂ ਭੱਜੋਗੇ। ਮੈਂ ਤੁਹਾਨੂੰ ਸਪਸ਼ਟ, ਮੈਂ ਤੁਹਾਨੂੰ ਇਹ ਚੀਜ਼, ਕਈਆਂ ਨੂੰ ਗੁੱਸਾ ਵੀ ਲੱਗੂਗਾ ਇਸ ਗੱਲਾਂ ਦਾ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ, ਪਰ ਜਿਹੜੀ ਗੱਲ ਸਪਸ਼ਟ ਹੈ, ਕਿਉਂਕਿ ਬਹੁਤ ਕਹਿ ਲਿਆ, ਬਹੁਤ ਵੀਡੀਓ ਪਾ ਕੇ ਦੱਸਤੀਆਂ, ਕਿਹੜੇ ਪਲੇਟਫਾਰਮ ਤੋਂ ਅਸੀਂ ਤੁਹਾਨੂੰ ਮੈਸੇਜ ਨਹੀਂ ਲਗਾਇਆ, ਕਿਸ ਪਲੇਟਫਾਰਮ ਤੋਂ ਤੁਹਾਨੂੰ ਮੈਸੇਜ ਨਹੀਂ ਲੱਗਿਆ ਸੀ ਧਰਨੇ ਦਾ, ਕਿਸ ਪਲੇਟਫਾਰਮ ਤੋਂ ਤੁਹਾਨੂੰ ਮੀਟਿੰਗ ਦਾ ਨਹੀਂ ਪਤਾ ਲੱਗਿਆ, ਤੁਹਾਨੂੰ ਗਰੁੱਪਾਂ ਦੇ ਵਿੱਚ ਮੈਸੇਜ ਨਹੀਂ ਮਿਲੇ, ਤੁਹਾਨੂੰ ਹਰ ਇੱਕ ਚੀਜ਼ ਦੀ ਅਪਡੇਟ ਅਸੀਂ ਇੰਸਟਾ 'ਤੇ ਹੋਵੇ, ਚਾਹੇ WhatsApp 'ਤੇ ਹੋਵੇ, ਚਾਹੇ YouTube 'ਤੇ ਹੋਵੇ, ਹਰ ਇੱਕ ਚੀਜ਼ ਦੀ ਅਪਡੇਟ ਤੁਹਾਨੂੰ ਗਰੁੱਪਾਂ ਦੇ ਵਿੱਚ ਪਹੁੰਚਦੀ ਹੈ। ਜਦੋਂ ਵੀ ਕੋਈ ਮੀਟਿੰਗ ਮਿਲ ਜਾਂਦੀ, ਜਦੋਂ ਵੀ ਕੁਛ ਕੋਈ ਚੀਜ਼ ਯੂਨੀਅਨ ਨੂੰ ਮਿਲ ਜਾਂਦੀ ਹੈ, ਪ੍ਰਾਪਤ ਹੋ ਜਾਂਦੀ ਹੈ। ਅਸੀਂ ਕਿਹਨਾਂ ਦੀ ਲੜਾਈ ਲੜ ਰਹੇ ਹਾਂ? ਅਸੀਂ ਤੁਹਾਡੀ ਲੜਾਈ ਲੜ ਰਹੇ ਹਾਂ। ਜੇ ਤੁਸੀਂ ਚਾਹੁੰਦੇ ਹੋ ਪੀ ਐੱਸ ਟੈੱਟ ਦਾ ਪੇਪਰ ਲੈਣਾ ਹੈ ਤਾਂ ਟੀਮ ਦੇ ਨਾਲ ਟੀਮ ਵਰਕ ਕਰਨਾ ਪਊਗਾ। ਤੁਸੀਂ ਕਿੱਥੋਂ ਵੀ ਮੌਜੂਦ ਹੋ, ਤੁਸੀਂ ਕਿੱਥੇ ਵੀ ਜਿਹੜਾ ਹੈ ਰਹਿੰਦੇ ਹੋ, ਤੁਸੀਂ ਕਿਵੇਂ ਨਾ ਕਿਵੇਂ ਸਹਿਯੋਗ ਜਿਵੇਂ ਵੀ ਕਰ ਸਕਦੇ ਹੋ ਸਹਿਯੋਗ ਕਰੋ। ਤੁਹਾਡੇ ਸਹਿਯੋਗ ਦੇ ਨਾਲ ਪੇਪਰ ਹੋਣਾ, ਇਕੱਲੇ ਅਸੀਂ ਕੁਛ ਨਹੀਂ ਕਰ ਸਕਦੇ। ਇਕੱਲਾ ਮੈਂ ਹਾਂ ਯੂਨੀਅਨ ਦੇ ਵਿੱਚ ਜਿਹੜਾ ਮੈਂ ਯੂਨੀਅਨ ਨੂੰ ਲੀਡ ਕਰ ਰਿਹਾ, ਮੇਰੇ ਨਾਲ ਕੋਈ ਟੀਮ ਨਹੀਂ ਹੈਗੀ। ਮੈਂ ਸਪਸ਼ਟ ਕਹਿ ਰਿਹਾ, ਮੇਰੇ ਨਾਲ ਟੀਮ ਨਹੀਂ ਹੈਗੀ। ਜਿਹੜੇ ਕੈਂਡੀਡੇਟ ਫਰੰਟ 'ਤੇ ਆਏ ਸੀ ਉਹ ਅੱਜ ਚੁੱਪ ਕਰਕੇ ਬੈਠ ਚੁੱਕੇ ਨੇ। ਅਸੀਂ ਜਦੋਂ ਮੈਸੇਜ ਕਰਦੇ ਸਾਡੇ ਫੋਨ ਨਹੀਂ ਚੱਕਦੇ।
ਇਹ ਉਹਨਾਂ ਨੂੰ ਮੈਸੇਜ ਵੀ ਹੈ ਜਿਹੜੇ ਵੀਡੀਓ ਸੁਣਨਗੇ, ਜੇ ਉਹ ਚਾਹੁੰਦੇ ਨੇ ਪੇਪਰ ਹੋਵੇ ਤਾਂ ਜਲਾਲਾਬਾਦ ਏਰੀਏ ਵਾਲੇ, ਫਾਜ਼ਿਲਕਾ ਵਾਲੇ, ਅਬੋਹਰ ਵਾਲੇ, ਜਿੱਥੋਂ ਵੀ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਮੀਟਿੰਗ 'ਤੇ ਜਾਣਾ ਚਾਹੁੰਦੇ ਹੋ, ਮੈਂ ਤੁਹਾਨੂੰ ਨਾਲ ਲੈ ਕੇ ਜਾਣ ਲਈ ਤਿਆਰ ਹਾਂ। ਤੁਸੀਂ ਜਿਹੜਾ ਧਰਨੇ ਦੇ ਵਿੱਚ ਪਹੁੰਚਣਾ ਚਾਹੁੰਦੇ ਹੋ, ਤੁਸੀਂ ਕੋਈ ਵੀ ਚੀਜ਼ ਸਪੋਰਟ ਕਰ ਸਕਦੇ ਹੋ, ਕਰੋ। ਧਰਨੇ ਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਧਰਨੇ ਦੇ ਵਿੱਚ ਤੁਸੀਂ ਨਹੀਂ ਪਹੁੰਚਣਾ, ਧਰਨੇ ਦੇ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ, ਜਿਨ੍ਹਾਂ ਜਿਨ੍ਹਾਂ ਨੇ ਪੀ ਐੱਸ ਟੈੱਟ ਦਾ ਪੇਪਰ ਦੇਣਾ ਹੈ, ਠੀਕ ਹੈ। ਤਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝੋ, ਤੁਹਾਡੇ ਲਈ ਅਪਡੇਟ ਹੈ, ਤੁਹਾਡੇ ਲਈ ਤੁਹਾਨੂੰ ਮੈਸੇਜ ਲਗਾਇਆ ਜਾ ਰਿਹਾ। ਇੱਥੇ ਤੁਸੀਂ ਹੁਣ ਕਈ ਪਤਾ ਕੀ ਕਹਿੰਦੇ ਆ, ਹੁਣ ਜਿਹਨਾਂ ਨੇ ਪੀ ਐੱਸ ਟੈੱਟ ਦੇਣਾ ਹੈ, ਤਿਆਰੀ ਅਸੀਂ ਤਾਂ ਆਪਣੀ ਤਿਆਰੀਆਂ ਕਰ ਲਈਏ, ਇਹ ਇਹ ਮੈਨੂੰ ਥੋੜ੍ਹਾ ਕਿਹਾ ਤਾਂ ਦੂਜੇ ਨੂੰ ਕਿਹਾ। ਮੇਰੀ ਹਰ ਇੱਕ ਉਹ ਬੱਚੇ ਨੂੰ ਮੈਸੇਜ ਆਏ ਵਾਲਾ ਜਿਹਨੇ ਪੀ ਐੱਸ ਟੈੱਟ ਦਾ ਪੇਪਰ ਦੇਣਾ ਹੈ, ਜਿਹੜਾ ਪੀ ਐੱਸ ਟੈੱਟ ਦਾ ਪੇਪਰ ਕਲੀਅਰ ਨਹੀਂ ਹੈਗਾ ਜਿੰਦਾ। ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਐਲੀਜੀਬਿਲਟੀ ਸਾਰਾ ਪੀ ਐੱਸ ਟੈੱਟ ਕੌਣ ਦੇ ਸਕਦਾ ਹੈ, ਉਹ ਸਾਰੀ ਗੱਲਬਾਤ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਂਝੀ ਕਰਾਂਗਾ। ਇਸ ਵੀਡੀਓ ਨੂੰ ਸ਼ੇਅਰ ਕਰਨਾ ਸਾਰਿਆਂ ਨੇ, ਇਸ ਜਾਣਕਾਰੀ ਨੂੰ ਜਿਹੜਾ ਹੈ ਜਿੱਥੋਂ ਤੱਕ ਤੁਸੀਂ ਪਹੁੰਚਾ ਸਕਦੇ ਹੋ ਪਹੁੰਚਾਓ, ਠੀਕ ਹੈ। ਇਸ ਮੀਟਿੰਗ ਤੋਂ ਬਾਅਦ ਤੁਹਾਡੇ ਰਿਸਪੌਂਸ ਤੇ ਕਲੀਅਰ ਹੋਊਗਾ ਤੁਸੀਂ ਪੀ ਐੱਸ ਟੈੱਟ ਦਾ ਪੇਪਰ ਦੇਣਾ ਕਿ ਨਹੀਂ ਦੇਣਾ, ਠੀਕ ਹੈ। ਮਾਸਟਰ ਕੈਡਰ ਦੇ ਹੱਥੋਂ ਤਾਂ ਮੌਕਾ ਅੱਗੇ ਚਲਾ ਜਾਣਾ ਅਤੇ ਈ ਟੀ ਟੀ ਕੈਡਰ ਵਾਲਿਆਂ ਦਾ ਵੀ ਜਿਹੜਾ ਸਮਾਂ ਹੈ ਉਹ ਵੀ ਈ ਟੀ ਟੀ ਜਿਹੜੇ ਅਜੇ ਕਰ ਰਹੇ ਜੇ ਅਪੀਅਰਿੰਗ ਨੇ, ਪੀ ਐੱਸ ਟੈੱਟ ਨਹੀਂ ਕੁਆਲੀਫਾਈਡ ਹੈਗੇ, ਈ ਟੀ ਟੀ ਪੋਸਟਾਂ ਦਾ ਨੋਟੀਫਿਕੇਸ਼ਨ ਵੀ ਜਲਦੀ ਆਉਣ ਵਾਲਾ ਹੈ, ਜਿਹੜੀ ਅਪਡੇਟ ਆ ਚੁੱਕੀ ਹੈ। ਜਿਹੜੇ ਮੈਂ ਪਹਿਲਾਂ ਕਿ ਤੁਹਾਨੂੰ ਕਹਿੰਦਾ ਸੀ ਕਿ ਈ ਟੀ ਟੀ ਦੇ ਪੋਸਟਾਂ ਅਜੇ ਲੇਟ ਆਉਣਗੀਆਂ, ਨਹੀਂ, ਈ ਟੀ ਟੀ ਦੇ ਪੋਸਟਾਂ ਵੀ ਜਲਦੀ ਆਉਣਗੀਆਂ, ਕਿਉਂਕਿ ਸਰਕਾਰ ਕੋਲ ਸਮਾਂ ਬਹੁਤ ਥੋੜ੍ਹਾ ਰਹਿ ਗਿਆ। ਸਰਕਾਰ ਨੇ ਕੋਲ ਸਮਾਂ ਸਿਰਫ ਇੱਕ ਸਾਲ ਦਾ ਵੀ ਨਹੀਂ ਹੈਗਾ। ਛੇ ਮਹੀਨੇ ਪਹਿਲਾਂ code of code of conduct ਲੱਗਦਾ, ਦੋ ਹਜ਼ਾਰ ਬਾਈ ਦੇ ਵਿੱਚ ਮਾਰਚ ਦੇ ਮੰਥ ਦੇ ਵਿੱਚ ਜਿਹੜਾ ਹੈ ਇਲੈਕਸ਼ਨ ਹੋਇਆ ਸੀ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਮਾਰਚ ਦੇ ਮੰਥ ਦੇ ਵਿੱਚ ਇਲੈਕਸ਼ਨ ਹੋਣਾ, ਠੀਕ ਹੈ। ਤੇ ਛੇ ਮੰਥ ਪਹਿਲਾਂ ਕੋਡ ਆਫ ਕੰਡਕਟ ਲਾਣਾ, ਆਪਣੇ ਆਪ ਹਿਸਾਬ ਲਾ ਲਓ ਸਰਕਾਰ ਕੋਲ ਕਿੰਨਾ ਕੁ ਸਮਾਂ ਹੈ। ਸਰਕਾਰ ਨੇ ਪੋਸਟਾਂ ਨਹੀਂ ਦਿੱਤੀਆਂ ਈ ਟੀ ਟੀ ਦੀਆਂ ਔਰ ਮਾਸਟਰ ਕੈਡਰ ਦੇ ਯੂਨੀਅਨ ਦੀਆਂ। ਜਦੋਂ ਯੂਨੀਅਨ ਮੀਟਿੰਗ ਕਰਦੀਆਂ ਮੀਟਿੰਗਾਂ, ਸਿੱਧਾ ਸਪਸ਼ਟ ਕਹਿੰਦੇ ਤੁਸੀਂ ਇੱਕ ਵੀ ਇਸ਼ਤਿਹਾਰ ਜਾਰੀ ਨਹੀਂ ਕੀਤਾ ਤਾਂ ਸਰਕਾਰ ਨੂੰ ਵੋਟਾਂ ਲੈਣ ਵਾਸਤੇ ਕੁਛ ਨਾ ਕੁਛ ਦੇਣਾ ਪਊਗਾ, ਭਾਵੇਂ ਪੋਸਟਾਂ ਦੀ ਗਿਣਤੀ ਘੱਟ ਹੋਵੇ ਪਰ ਪੋਸਟਾਂ ਦੇਣੀਆਂ ਪੈਣਗੀਆਂ। ਜੇ ਆਪਾਂ ਇਸ ਪੋਸਟਾਂ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਤਾਂ ਚਾਰ ਪੰਜ ਸਾਲ ਜਿਹੜੇ ਓਵਰ ਏਜ ਦੇ ਨੇੜੇ ਹੈਗੇ ਨੇ ਉਹਨਾਂ ਦਾ ਸਮਾਂ ਲੰਘ ਜਾਣਾ। ਤਾਂ ਇਹ ਚੀਜ਼ਾਂ ਬਾਅਦ ਦੇ ਵਿੱਚ ਮਹਿਸੂਸ ਹੋਣਗੀਆਂ। ਅੱਜ ਸਮਾਂ ਤਿਆਰੀਆਂ ਕਰੋ, ਤਿਆਰੀਆਂ ਦੇ ਨਾਲ ਨਾਲ ਜਿਹੜਾ ਸਮਾਂ ਅਸੀਂ ਜਿਹੜੀ ਚੀਜ਼ਾਂ ਤੁਹਾਨੂੰ ਕਹਿ ਰਹੇ ਹਾਂ ਇਹਨਾਂ ਚੀਜ਼ਾਂ ਦੇ ਉੱਪਰ ਵੀ ਗੌਰ ਕਰੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਨਵੀਂ ਨਵੀਂ ਅਪਡੇਟਸ ਦੇ ਲਈ ਤੁਹਾਨੂੰ ਅਪਡੇਟਸ ਦਿੰਦੇ ਰਵਾਂਗੇ। ਮੈਂ ਰਾਹੁਲ ਕੰਬੋਜ ਤੁਹਾਡੇ ਲਈ ਇਹ ਅਪਡੇਟ ਸਾਂਝੀ ਕਰ ਰਿਹਾ। ਸੋ ਵੀਡੀਓ ਦੇ ਵਿੱਚ ਤੁਹਾਨੂੰ ਫੈਕਟ ਦੱਸੇ ਗਏ ਨੇ, ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਗਈ ਹੈ ਜਿਹੜੀ ਚੀਜ਼ ਤੁਹਾਡੇ ਲਈ ਲਾਭਦਾਇਕ ਹੈ। ਤੁਹਾਡੇ ਜੇ ਤੁਸੀਂ ਇਹ ਚੀਜ਼ਾਂ ਦੇ ਉੱਪਰ ਗੌਰ ਨਹੀਂ ਕਰਦੇ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਸੋ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।